ਜਮੀ ਐਨ ਕੰਡੇ ਹੀ ਕੱਢਦੀ ਜਾਂਦੀ ਹੈ, ਕਿਸੇ ਪਾਸਿਓਂ ਦੋਸਤੋ ਕੋਈ ਕਮੀ ਨਹੀਂ ਝੋਟੀ 'ਚ। ਤੇ ਬਾਕੀ ਰੇਟ ਵੀ ਇਹਨਾਂ ਨੇ ਠੀਕ ਕਰਿਆ। ਤੇ ਬਾਕੀ ਰੇਟ ਕਰਨਾ ਸੱਜਣੋਂ ਤੁਹਾਡਾ ਫਰਜ਼ ਹੁੰਦਾ, ਵੀਡੀਓ ਦੇ ਮਾਧਿਅਮ ਰਾਹੀਂ ਜਾਨਵਰ ਦਾ ਇੱਕ ਆਈਡੀਆ ਮਿਲ ਜਾਂਦਾ। ਤੇ ਬਾਕੀ ਨੇੜ ਆ ਕੇ ਤਸੱਲੀ ਕਰਕੇ ਖਰੀਦਣ ਦਾ ਤੁਹਾਡਾ ਫਰਜ਼ ਆ। ਬਾ ਕਮਾਲ ਆ ਬਾਈ। ਲੈ ਸੱਜਣੋਂ ਦਿਖਾਉਣੇ ਆ ਤੁਹਾਨੂੰ ਇੱਕ ਛੋਟੇ ਜਿਹੇ ਕੱਦ ਦੀ ਜਿੱਡੀ ਕਾਪ ਹੈ, ਉੱਡਾ ਕੁ ਮਰ ਜਾਣੀ ਲੇਵਾ ਲਈ ਫਿਰਦੀ ਐ। ਮੋੜ ਲਾ ਮੋੜ ਲਾ। ਲੈ ਵੀ ਛੋਟੇ ਜਿਹੇ ਕੱਦ ਵਾਲੀ ਆ ਸੱਜਣੋਂ, ਬਾਈ ਨੂੰ ਪੁੱਛਦੇ ਆ ਕੈ ਕੁ ਰੁਪਈਏ ਮੰਗਦਾ ਇਹਦੇ, ਕਿੰਨੇ ਕੁ ਦੀ ਦੇਊਗਾ। ਲੈ ਆ ਜਾ ਲੜੀ, ਲੇਵਾ ਲੂਵਾ ਤਾਂ ਬਹੁਤ ਹੈ ਝੋਟੀ ਦਾ, ਗਾਂ ਨੂੰ ਬਹੁਤ ਹੈ, ਪਿੱਛੇ ਨੂੰ ਬਹੁਤ ਹੈ। ਆ ਜਾ। ਹਾਂਜੀ, ਨਾਮ ਕੀ ਆ ਬਾਈ?
ਕੁਲਵਿੰਦਰ ਹੈ ਜੀ, ਫਰਵਾਹੀ ਹੈ।
ਪਿੰਡ ਕਿਹੜਾ ਜੀ? ਵਪਾਰ ਦਾ ਹੀ ਕੰਮ ਆ?
ਹਾਂ ਜੀ।
ਕਿੰਨਵੇਂ ਸੂਏ ਝੋਟੀ ਇਹ?
ਦੂਜੇ ਜੀ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਅੱਜ ਦਿਨ ਹੋ ਗਏ ਚੌਦਾਂ ਪੰਦਰਾਂ ਜੀ ਨੂੰ।
ਐ ਮੈਨੂੰ ਵੀਹ ਪੱਚੀ ਦੀ ਲੱਗਦੀ ਐ।
ਨਾ ਜੀ, ਇੰਨੇ ਕੀ ਨਹੀਂ। ਔਰ ਰੰਗੀ ਲਾਲ ਜਾ ਮੈਂ ਤਾਂ ਰੰਗੀ ਲਾਲ ਜਾ ਬੱਚੇ ਦਾ, ਰੰਗੀ ਲਾਲ ਜਾ।
ਸੱਚੋ ਸੱਚ ਦੱਸ ਦੇ। ਹੈਂ?
ਦੰਦ ਪੱਟ ਕੇ ਦੇਖ ਲੈ, ਦੋ ਦੰਦ।
ਅੱਛਾ, ਦੁੱਧ ਕਿੰਨਾ ਕਾ ਹੁਣ?
ਦੁੱਧ ਹੈਗਾ ਹੁਣ ਥੱਲੇ ਵਿੱਚ ਸਹੀ ਚੌਦਾਂ ਕਿਲੋ।
ਚੌਦਾਂ। ਜੇ ਘਰੇ ਆਵੇ ਕੋਈ ਚਵਾ ਦੇਗਾ?
ਜੇ ਮੈਂ ਕਹਣਾ ਜਾਂ ਚਾਰ ਡੰਗ ਚੋਲੇ।
ਦੋ ਡੰਗ ਚਾਰ ਡੰਗ।
ਹਾਂ ਜੀ।
ਰੇਟ ਫਿਕਸ ਰੇਟ ਦਾ ਤੇ ਪਚਾਨਵੇਂ ਦਾ ਬਾਹਲਾ ਯਾਰ, ਬਾਹਲਾ ਹੈ।
ਰੇਟ ਪਚਾਨਵੇਂ ਹਜ਼ਾਰ। ਫਿਕਸ ਹੀ ਹੈ ਜੀ। ਨਹੀਂ, ਬਾਹਲਾ ਨਹੀਂ ਨਾ ਜੀ।
ਹੈਂ, ਕਿੰਨੇ ਦੀ ਹੋ ਜੂ? ਉਹ ਅੱਸੀ ਦੀ ਕਹੀ ਜਾਂਦਾ।
ਨਹੀਂ ਨਹੀਂ, ਕਹਿਣ ਦਾ ਕੋਈ ਮਰਜ਼ੀ ਕਹਿ ਦੇ ਉਹ ਤਾਂ।
ਹੋਰ
ਬਸ ਨੈਟ ਫਿੱਟ ਨੱਬੇ ਹੀ ਦੇਵਾਂਗੇ, ਨੈਟ ਫਿੱਟ ਨੱਬੇ ਦੀ।
ਹੈਂ, ਪਚਾਸੀ ਦੀ ਹੋ ਜੂ।
ਹਾਂ ਨਾ, ਨੱਬੇ ਹਜ਼ਾਰ ਦੀ ਝੋਟੀ ਹੈ।
ਨੰਬਰ ਬੋਲ ਦੇ ਤੇਰਾ।
ਅਠਾਨਵੇਂ ਸੱਤ ਸੌ ਬਾਈ ਨੜਿਨਵੇਂ ਦੋ ਸੌ ਅੱਸੀ, ਅਠਾਨਵੇਂ ਸੱਤ ਬਾਈ ਨੜਿਨਵੇਂ ਦੋ ਅੱਸੀ।
ਹਾਂਜੀ, ਇੱਕ ਵਾਰੀ ਫਿਰ ਬੋਲ ਦੇ ਬਾਈ। ਲੈ ਸੱਜਣੋ, ਬਾਈ ਕਹਿੰਦਾ ਇਹ ਝੋਟੀ ਨਾ ਫਿਕਸ ਨੱਬੇ ਹਜ਼ਾਰ ਦੀ ਹੋਊਗੀ। ਲੇਵਾ ਲੂਵਾ ਦੇਖ ਸਕਦੇ ਹੋ। ਕਾਹਨੂੰ ਮਾਰੀ ਜਾਣਾ ਲਾਣੇਦਾਰਾ ਹੈ ਜੀ? ਲੈ ਬਾਈ ਮੰਨ ਨਹੀਂ ਰਿਹਾ ਅੱਸੀ ਨੂੰ, ਮੈਂ ਤਾਂ ਕਈ ਵਾਰੀ ਕਹਤਾ। ਲੈ ਸੱਜਣੋ, ਖਾਲਸੇ ਦੀ ਮੱਝ ਲੱਗਿਆ ਦਿਖਾਉਣ, ਜੋ ਤੁਰੂਗੀ ਹਵਾਨੇ ਦੀ ਕਰ ਲਿਓ ਜੱਜਮੈਂਟ। ਐ ਨੂੰ ਚਲਾ ਦਿਓ ਜੀ। ਬਾਕੀ ਡਿਟੇਲ ਸੱਜਣੋ ਬਾਈ ਨੂੰ ਪੁੱਛ ਲਾਂਗੇ ਆਪਾਂ। ਧਨੌਲਾ ਮੰਡੀ ਤੇ ਪਹੁੰਚੇ ਹੋਏ ਆ ਅੱਜ। ਬਾਹ ਮੋੜ ਲਓ ਜੀ। ਬਾਕੀ ਥਣ ਥੁਣ ਸੱਜਣੋ ਚੰਗਾ ਲੱਗਿਆ ਝੋਟੀ ਨੂੰ, ਦੂਰੀ ਤੇ ਲੱਗਿਆ। ਤੇ ਬਾਕੀ ਹਵਾਨਾ ਹਵੂਨਾ ਚੰਗਾ, ਕੱਦ ਕਾਠ ਜ਼ਰੂਰ ਦਰਮਿਆਨਾ ਦੋਸਤੋ। ਹਾਂਜੀ ਬਾਈ ਜੀ, ਨਾਮ ਦੱਸੋ ਕੀ ਹੈ ਜੀ?
ਅਮਨਦੀਪ ਸਿੰਘ ਜੀ।
ਪਿੰਡ ਕਿਹੜਾ ਜੀ?
ਰੋਮਾਣਾ ਅਲਬੇਲ ਸਿੰਘ ਜੀ, ਜ਼ਿਲ੍ਹਾ ਫਰੀਦਕੋਟ।
ਹਾਂਜੀ,
ਪਿੰਡ ਰੋਮਾਣਾ ਅਲਬੇਲ ਸਿੰਘ, ਜ਼ਿਲ੍ਹਾ ਫਰੀਦਕੋਟ।
ਬੜੀ ਦੂਰੋਂ ਆਏ ਹੋ ਬਾਈ।
ਇਹ ਵਪਾਰ ਦਾ ਹੀ ਕੰਮ ਆ ਬਾਈ?
ਜੀ।
ਇਹ ਝੋਟੀ ਕਿੰਨਵੇਂ ਸੂਆ ਬਾਈ?
ਇਹ ਦੂਜਾ ਸੂਆ ਜੀ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਦਸ ਦਿਨ ਹੋ ਗਏ ਜੀ।
ਦੁੱਧ ਕਿੰਨਾ ਕੁ ਤਿਆਰ ਆ ਹੁਣ?
ਸਹੀ ਗਿਆਰਾਂ ਕਿਲੋ ਤਿਆਰ ਆ ਜੀ।
ਰੇਟ ਬਾਈ ਇਹਦਾ ਫਿਕਸ ਰੇਟ ਕਿੰਨੇ ਦੀ ਹੋਊ?
ਇਹਦਾ ਪਚਾਸੀ ਹਜ਼ਾਰ ਮੁੱਲ, ਪਝੱਤਰ ਹਜ਼ਾਰ ਦੇ।
ਪਚੱਤਰ ਹਜ਼ਾਰ ਦੀ। ਨੰਬਰ ਬੋਲ ਦਿਓ ਜੀ।
ਬਾਹਠ ਤਿੰਨ ਸੌ ਇਕਾਨਵੇਂ ਚੁਹੱਤਰ ਛੇ ਸੌ ਬਾਈ।
ਉਹ ਝੋਟੀ ਵੀ ਆਪਣੀ ਹੈ ਜੀ?
ਉਹ ਦੂਸਰੇ ਆਦਮੀ ਦਾ।
ਠੀਕ ਹੈ ਜੀ। ਲੈ ਸੱਜਣੋ, ਪਚੱਤਰ ਹਜ਼ਾਰ ਦੀ ਹੋ ਜੂਗੀ ਫਿਕਸ ਰੇਟ। ਤੇ ਬਾਕੀ ਥਣ ਥਣੋਟ ਦੋਸਤੋ ਝੋਟੀ ਨੂੰ ਚੰਗਾ ਲੱਗਿਆ, ਸਿੰਗ ਜ਼ਰੂਰ ਖੁੱਲਾ ਥੋੜਾ ਜਿਹਾ। ਬਾਕੀ ਥਣ ਥੁਣ ਇੱਧਰ ਤੋਂ ਦਿਖਾ ਦੇਣਾ। ਬਾਕੀ ਡਿਟੇਲ ਬਾਈ ਨੇ ਦੱਸੀ ਹੈ, ਕਹਿੰਦਾ ਗਿਆਰਾਂ ਕੁ ਕਿਲੋ ਦੁੱਧ ਹੈ ਇਹ ਥੱਲੇ। ਕਰੀ ਕੰਮ। ਤੇ ਇੱਧਰ ਤੋਂ ਸੱਜਣੋ ਲੇਵਾ ਲੂਵਾ ਦੇਖ ਸਕਦੇ ਹੋ, ਥਣ ਥੁਣ। ਤੇ ਬਾਕੀ ਦੋਸਤੋ ਝੋਟੀ ਜਿਹਨੂੰ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਨੇੜੇ ਆ ਕੇ ਤਸੱਲੀ ਕਰਕੇ ਲੈ ਲਿਓ। ਇਹ ਦਿਖਾ ਅੱਜ ਦੀ ਵੀਡੀਓ ਬਣਾ ਰਹੇ ਆਪਾਂ ਦੋਸਤੋ ਧਨੌਲਾ ਮੰਡੀ ਤੋਂ। ਤੇ ਬਾਕੀ ਅੱਗੇ ਲੈ ਕੇ ਚੱਲਦੇ ਹਾਂ, ਤੁਹਾਨੂੰ ਹੋਰ ਦਿਖਾਉਣੇ ਆ ਝੋਟੀਆਂ ਧਨੌਲਾ ਮੰਡੀ ਦੀਆਂ।
ਉਹ ਬਾਈ ਜਾਣਾ ਆ ਗਿਆ ਮੈਂ ਤੇਰੀ ਵੀਡੀਓ।
ਲੈ ਸੱਜਣੋ, ਛੋਟੇ ਮੁੱਲ ਵਾਲੀ ਝੋਟੀ ਦਿਖਾਉਣੇ ਆ ਤੁਹਾਨੂੰ ਇੱਕ। ਬਾਈ ਰੇਟ ਵੀ ਜਿਸ ਪ੍ਰਕਾਰ ਦਾ ਜਾਨਵਰ ਹੈ ਸੱਜਣੋ, ਇਹੋ ਜਿਹਾ ਰੇਟ ਕਰ ਦੂਗਾ ਬਾਈ। ਤੇ ਥਣ ਥੁਣ ਦਾ ਸੋਹਣਾ ਲੱਗਿਆ, ਪੂੰਛ ਤੋਂ ਹੀ ਖਾਂਦੀ ਆ ਮਾਰ ਕੱਲੀ ਤੋਂ। ਬਾ ਮੋੜ ਲਾ ਬਾਈ, ਬਾ ਤੋਰ ਲਾ ਇਹਨੂੰ, ਮੋੜ ਲਾ, ਬੰਨ ਲਾ ਚੱਲ ਕੇ। ਕਿਸਾਨ ਪਸ਼ੂ ਪਾਲਕ ਹੈ। ਲੈ ਸੱਜਣੋ, ਥਣ ਥੁਣ ਚੰਗਾ ਲੱਗਿਆ ਝੋਟੀ ਨੂੰ, ਪੂੰਛ ਤੋਂ ਮਾਰ ਖਾਂਦੀ ਆ। ਬਾਕੀ ਬੋਡੀ ਬੂਡੀ ਦੀ ਚੰਗੀ ਆ। ਬਾਕੀ ਡਿਟੇਲ ਪੁੱਛਦੇ ਆ। ਬਾਈ ਨਾਮ ਕੀ ਆ ਜੀ ਆਪਣਾ?
ਰਾਜਿੰਦਰ ਸਿੰਘ ਵੀਰੇ, ਪਿੰਡ ਦਰਾਜ।
ਪਿੰਡ ਕਿਹੜਾ ਜੀ? ਦਰਾਜ ਬਾਈ। ਕਿੰਨਵੇਂ ਸੂਏ ਝੋਟੀ ਇਹ?
ਦਰਾਜ ਦਰਾਜ ਤਾਪਾ ਦਰਾਜ। ਸੂਏ ਵੀਰੇ ਪਹਿਲੇ।
ਪਹਿਲੇ।
ਹਾਂ, ਉਸ ਤਾਂ ਵੀਰੇ ਪਹਿਲੀ ਤੇ ਛੋਟੀ ਹੁੰਦੀ ਟੁੱਟ ਗਈ।
ਪੂੰਛ ਨੂੰ ਕੀ ਕਰਤਾ ਇਹਦੀ ਨੂੰ? ਅੱਛਾ, ਪੈਰ ਪੂਰ ਧਰਤਾ ਕਿਸੇ ਜਾਨਵਰ ਨੇ, ਪੂੰਛ ਕੱਟ ਕੇ ਝੋਟੀ ਖਰਾਬ ਕਰਤੀ ਹੈ ਨਾ ਜਮਾ।
ਹਾਂ ਵੀ ਵੱਡੀ ਮਾਂ ਨੇ ਪੈਰ। ਹੋਰ ਵੀਰੇ
ਹੁਣ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੀ ਵੀਰੇ, ਛੱਬੀ ਤਰੀਕ ਦੀ ਸੂਈ ਹੋਈ ਹੈ।
ਦੁੱਧ ਕਿੰਨਾ ਕੁ ਹੁਣ?
ਦੁੱਧ ਹੈਗਾ ਨੌ ਲੀਟਰ ਤਿਆਰ।
ਰੇਟ
ਰੇਟ ਵੀਰੇ ਸੱਤਰ ਹਜ਼ਾਰ।
ਸੱਤਰ ਬਾਹਲਾ ਨਹੀਂ ਮੰਗੀ ਜਾਂਦਾ ਹੈ?
ਪੈਂਹਠ ਦੇ ਦਾਂਗੇ, ਪੈਂਹਠ ਦੇ ਦਾਂਗੇ, ਮੁੱਲ ਜਿੰਨਾ ਮਰਜ਼ੀ ਕਰਾਈ ਜਾਵੇ ਅਗਲਾ।
ਅੱਛਾ, ਪਚਵੰਜਾ ਦੀ ਨਹੀਂ ਹੁੰਦੀ ਹੈ?
ਜੇ ਜਿਵੇਂ ਗਾਹਕ ਲਾਊਗਾ ਉਵੇਂ ਕਰ ਲਾਂਗੇ ਵੀਰੇ।
ਲੈ ਸੱਜਣੋ, ਪਚਵੰਜਾ ਹਜ਼ਾਰ ਦੀ ਮੈਨੂੰ ਪਤਾ ਝੋਟੀ ਹੋ ਜੂਗੀ ਇਹ। ਤਾਂ ਨੰਬਰ ਬੋਲ ਦਿਓ ਜੀ।
ਅਠਾਨਵੇਂ ਸੱਤ ਸੌ ਉਨੱਤੀ ਜ਼ੀਰੋ ਸੰਤਾਲੀ ਚੁਰੰਜਾ।
ਹਾਂਜੀ, ਠੀਕ ਹੈ ਜੀ। ਲੈ ਸੱਜਣੋ, ਇਹ ਝੋਟੀ ਪਚਵੰਜਾ ਹਜ਼ਾਰ ਦੀ ਹੋ ਜੂਗੀ। ਤੁਹਾਨੂੰ ਮੈਂ ਦੁਬਾਰੇ ਦਿਖਾ ਦੇਣਾ ਥਣ ਹਵਾਨਾ। ਥਣ ਥੁਣ ਸੋਹਣਾ ਲੱਗਿਆ, ਬਸ ਪੂੰਛ ਪੂੰਛ ਜ਼ਰੂਰ ਕੱਟੀ ਹੋਈ ਆ ਝੋਟੀ ਦੀ। ਬਾਕੀ ਅੱਗੇ ਲੈ ਕੇ ਚੱਲਦੇ ਆਂ ਜੀ, ਝੋਟੀਆਂ ਹੋਰ ਦਿਖਾਉਣੇ ਆ ਤੁਹਾਨੂੰ ਧਨੌਲਾ ਮੰਡੀ ਦੇ। ਲੈ ਸੱਜਣੋ, ਹੋਰ ਲੱਗਿਆ ਝੋਟੀ ਤੁਹਾਨੂੰ ਇੱਕ ਧਨੌਲਾ ਮੰਡੀ ਦਿਖਾਉਣ। ਬੰਦੇ ਮੈਨੂੰ ਦੋਨੀ ਅਣਜਾਣ ਲੱਗਦੇ ਨੇ, ਗੰਡਾ ਕਈ ਤੇ ਹੀ ਖੜੇ ਰੱਸੇ ਨੂੰ ਮਸੀਂ ਖੋਲਿਆ। ਬਾਕੀ ਝੋਟੀ ਚੰਗੇ ਚਲਾ ਦੇ ਇਹਨੂੰ, ਲੰਬੀ ਚਲਾ ਦੇ ਮੜੀ ਬਾ ਕਮਾ ਲਓ। ਬਾਕੀ ਡਿਟੇਲ ਸੱਜਣੋ ਪੁੱਛਦੇ ਆ ਬਾਈ ਨੂੰ ਚੱਲ ਕੇ। ਥਣ ਥੁਣ ਸੋਹਣਾ ਲੱਗਿਆ ਝੋਟੀ ਨੂੰ, ਕੱਦ ਕਾਠ ਹੈਗਾ ਤੇ ਲੰਬਾਈ ਲੰਬੂਈ ਵੀ ਚੰਗੀ ਆ। ਬਾਕੀ ਹਵਾਨਾ ਦਿਖਾ ਦੇਣਾ ਜਿੰਨਾ ਕੁ ਦਿਖਾਉਂਦੀ ਆ, ਨੇੜੇ ਤੋਂ ਜੱਜਮੈਂਟ ਕਰ ਲਿਓ। ਤੇ ਸੱਜਣੋ ਬਾਈ ਨੂੰ ਪੁੱਛਦੇ ਆ ਕੀ ਗੱਲਬਾਤ ਆ ਇਹਦੀ।
ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਦੱਸੋ ਕੀ ਹੈ?
ਮੇਰਾ ਨਾਮ ਗੋਲਡੀ ਹੈ ਬਾਈ, ਪਿੰਡ ਪੱਖੋ ਕਲਾਂ।
ਉੱਚੀ ਬੋਲ ਮਾੜਾ ਜਿਹਾ।
ਪਿੰਡ, ਹਾਂ, ਪਿੰਡ ਪੱਖੋ ਕਲਾਂ, ਨਾਮ ਗੋਲਡੀ ਆ।
ਵਪਾਰ ਦਾ ਕੰਮ ਹੈ?
ਨਾ ਨਾ ਬਾਈ, ਇਹਦਾ ਇਹਦਾ ਪਾਲਕੀ ਆ।
ਅੱਛਾ, ਘਰੇਲੂ ਆ ਮੱਝ। ਅੱਛਾ, ਕਿੰਨਵੇਂ ਸੂਏ ਸੂਈ ਆ ਬਾਈ ਇਹ?
ਇਹ ਤੀਜੇ ਸੂਈ ਆ ਬਾਈ, ਚਾਰ ਦਿਨ ਹੋ ਗਏ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ? ਦੁੱਧ ਕਿੰਨਾ ਕੁ ਤਿਆਰ ਆ ਜੀ?
ਦੁੱਧ ਯਾਰ ਹੁਣ ਤਾਂ ਬਾਈ ਹੋਊ ਦਸ ਕੁ ਲੀਟਰ ਹੋਣਗੇ, ਦਸ ਗਿਆਰਾਂ ਲੀਟਰ। ਪਹਿਲਾਂ ਦਿੱਤਾ ਇਹਨੇ ਚੌਦਾਂ ਲੀਟਰ ਦੁੱਧ।
ਰੇਟ ਇਹਦਾ ਫਿਰ ਸੱਜਣੋਂ ਕੀ ਕਰੋਗੇ ਹੁਣ?
ਇੱਕ ਲੱਖ ਤੀਹ ਹਜ਼ਾਰ ਕੀਤਾ ਬਾਈ।
ਇੱਕ ਲੱਖ ਤੀਹ ਹਜ਼ਾਰ।
ਹਾਂ,
ਆਹ ਪਤੰਦਰੋਂ ਮੁੱਲ ਹੀ ਬਾਹਲਾ ਜ਼ਿਆਦਾ ਕਰੀ ਜਾਂਦੇ ਹੋ ਹੈਂ।
ਮੁੱਲ ਦਾ ਫਿਰ ਤੈਨੂੰ ਪਤਾ ਹੀ ਆ, ਅਣਜਾਣ ਬੰਦੇ ਇਹਦੇ ਖੜ ਕੇ ਖੜਾ ਦਾਂਗੇ ਕੰਮ।
ਅਣਜਾਣ ਨਹੀਂ ਬੰਦਾ, ਕਾਰੀਗਰ ਲੱਗਦਾ ਮੁੱਲ ਦੇ ਹਿਸਾਬ ਨਾਲ ਤਾਂ ਪੂਰੇ ਤੁਸੀਂ ਹੈਂ।
ਨਾ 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 ਨਾ, ਕਾਰੀਗਰ ਤਾਂ ਕਾਹਨੂੰ, ਕਾਰੀਗਰ ਤਾਂ ਕਾਹਨੂੰ।
ਕਿੰਨੇ ਕੁ ਦੀ ਹੋ ਜੂਗੀ? ਫਿਕਸ ਰੇਟ ਦੱਸ ਦਿਓ।
ਆ ਜਾਣਗੇ ਸਾਡੇ ਦੂਜੇ ਬੰਦੇ ਨੂੰ ਮੜਾ, ਅਸੀਂ ਤਾਂ ਅਸੀਂ ਤਾਂ ਖੋਲਣ ਬੰਨਣ ਵਾਲੀ ਆ ਬਾਈ।
ਹੈਂ, ਅੱਸੀ ਕੁ ਦੀ ਹੋ ਜੂ?
ਨਾ ਨਾ, ਨੱਬੇ ਹਜ਼ਾਰ ਉੱਨੀ ਬਾਈ, ਤਰਤਾਲੀ ਚਾਰ ਸਤਾਨਵੇਂ।
ਅੱਛਾ ਅੱਛਾ, ਨੰਬਰ ਬੋਲ ਦਿਓ। ਹਾਂਜੀ ਠੀਕ ਹੈ ਜੀ। ਤਾਂ ਸੱਜਣੋ ਰੇਟ ਬਾਈ ਨਾਲ ਫੋਨ ਤੇ ਹੀ ਕਰ ਲਿਓ, ਬਾਈ ਸੋਚ ਕੇ ਦੱਸੂਗਾ।
ਮੈਂ ਨਹੀਂ ਮੰਨਦਾ ਬਾਈ, ਨਸ਼ੇ ਲੱਗ ਜੂ ਤੇਰੀ ਭੈਣ ਦੇ ਬਹਿ ਕੇ ਲਾਈ ਕਰੀਏ। ਮਾਰ ਗੋਲੀ ਇੱਧਰ।
ਲੈ ਸੱਜਣੋ ਲੇਵਾ ਲੂਵਾ ਦੇਖ ਲਓ ਝੋਟੀ ਦਾ ਜਿੰਨਾ ਕੁ ਦਿਖਾਉਂਦੀ ਹੈ, ਤੇ ਬਾਕੀ ਜਦੋਂ ਤੁਰੂਗੀ ਜੱਜਮੈਂਟ ਕਰ ਲਿਓ। ਐ ਨੂੰ ਚਲਾ ਦੀ।
ਦੋ ਦੰਦ ਦਾ ਭਰਾ ਮੇਰੇ ਪਿਓਰ।
ਹੂੰ ਬਾ ਮੋੜ ਲਓ ਜੀ। ਕਮਾਲਾ ਕਮਾਲਾ।
ਯਾਰ ਕਿਵੇਂ ਇਹੀ ਹੋ ਜੂਗੀ, ਤੈਨੂੰ ਕੌਣ ਕਹਿ ਦੂਗਾ ਇਹੀ?
ਪਿਓਰ ਦੋ ਦੰਦ ਦਾ ਭਰਾ ਮੇਰੇ।
ਮੈਂ ਕਹਿੰਦਾ ਉਹ ਵਗ ਜਾ ਬਾਪੂ, ਇੱਕ ਤੀਹ ਤਾਂ ਲਾਈ ਜਾਂਦੇ ਨੇ।
ਕੋਈ ਨਹੀਂ, ਚੱਲ। ਲੈ ਸੱਜਣੋ ਡਿਟੇਲ ਪੁੱਛਦੇ ਆ ਬਾਈ ਨੂੰ ਚੱਲ ਕੇ ਕੀ ਗੱਲਬਾਤ ਹੈ ਇਹਦੀ। ਕਾਠ ਕੂਠ ਤਾਂ ਚੰਗਾ ਝੋਟੀ ਦਾ, ਤੇ ਬਾਕੀ ਥਣ ਥਣੋਟ ਵਧੀਆ ਲੱਗਿਆ। ਬਾਈ ਨਾਮ ਕੀ ਆ?
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸੋ ਜੀ।
ਨਾਂ ਚਮਕੌਰ ਸਿੰਘ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਵਪਾਰ ਦਾ ਹੀ ਕੰਮ ਆ ਜੀ?
ਵਪਾਰ ਦਾ ਕੰਮ ਆ ਵੀਰੇ।
ਕਿੰਨਵੇਂ ਸੂਏ ਝੋਟੀ ਹੈ?
ਇਹ ਭਲੂਣ ਆ ਵੀਰੇ ਯਾਰ।
ਦੰਦਾਂ 'ਚ
ਦੰਦਾਂ ਦੇ ਦੋ ਦੰਦ ਆ ਵੀਰੇ ਪਿਓਰ।
ਪਿਓਰ ਦੋ ਦੰਦ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਹਾਂ, ਸੂਈ ਨੂੰ ਹੋ ਗਿਆ ਅੱਠ ਨੌ ਦਿਨ ਬਾਈ ਯਾਰ।
ਅੱਠ ਨੌ ਦਿਨ।
ਹਾਂ, ਬਾਰਾਂ ਤੇਰਾਂ ਕਿਲੋ ਦੁੱਧ ਹੋਊਗਾ, ਗੱਪ ਜਿੰਨਾ ਮਰਜ਼ੀ ਮਾਰ।
ਬੋਲੀ ਕਿੰਨੀ ਤਿਆਰ ਆ? ਅੱਛਾ ਯਾਰ, ਹੋਊ ਬਾਰਾਂ ਤੇਰਾਂ।
ਹਾਂ, ਬਾਹਲੀ ਚੰਗੀ ਪ- ਪੱਕਾ ਬਾਈ ਯਾਰ।
ਹੈਂ
ਝੋਟੀ ਕੱਟੀ ਦੱਸ ਦੇ, ਦੇਖੀ ਲੈ, ਫਰਸ ਵਰਗੀ ਪਈ ਆ ਥੱਲੋਂ ਪੂਰੀ।
ਲੈ ਸੱਜਣੋ ਠੰਡੀ ਸੀਲ ਤਾਂ ਬਹੁਤ ਆ, ਬਾਈ ਕਹਿੰਦਾ ਬਾਰਾਂ ਕਿੱਲੋ ਬੋਲੀ ਐ।
ਲੈ ਦੇਖੀ,
ਇਹ ਤਾਂ ਦੇਖ ਲਈ, ਠੰਡੀ ਤਾਂ ਬਹੁਤ ਐ।
ਕੱਟੀ ਹੈਗਾ ਬਾਰਾਂ ਤੇਰਾਂ ਕਿਲੋ।
ਹੈਂ
ਕਰਿਆ ਕਿ ਚੋਲੂ ਦਾ ਭਰਾ ਮੇਰੇ, ਕੋਈ ਚੱਕਰ ਨਹੀਂ ਹੈਗਾ। ਹਾਂ, ਚਾਰ ਡੰਗ ਚੋਲੇ, ਕੋਈ ਚੱਕਰ ਨਹੀਂ ਵੀਰੇ ਯਾਰ।
ਅੱਛਾ, ਘਰੇ ਚਵਾ ਦੇਗਾ? ਰੇਟ ਫਿਰ ਇਹਦਾ?
ਰੇਟ ਇੱਕ ਪੰਦਰਾਂ ਮੰਗਦਾ ਵੀਰੇ ਯਾਰ।
ਰੇਟ ਬਾਹਲਾ ਮੰਗੀ ਜਾਂਦਾ, ਝੋਟੀ ਹੌਲੀ ਆ ਤੇਰੀ।
ਚੀਜ਼ ਚੰਗੀ ਆ ਵੀਰੇ ਯਾਰ, ਚੰਗੀ ਦਾ ਫਿਰ ਚੰਗੇ ਰੁਪਏ ਲੱਗਣਗੇ ਭਰਾ।
ਹੈਂ ਫਿਕਸ ਰੇਟ ਦੱਸ ਕਿੰਨੇ ਦੀ ਹੋਊ?
ਲੱਖ ਤੋਂ ਉੱਪਰ ਜਾਊਗੀ ਯਾਰ, ਥੱਲੇ ਥੱਲੇ ਨਹੀਂ, ਉੱਪਰ ਜਾਊਗੀ।
ਹੈਂ ਅੰਦਰ ਨਹੀਂ ਹੁੰਦੀ।
ਇੱਕ ਪੰਜ ਅੰਦਰ ਨਹੀਂ ਹੁੰਦੀ। ਇੱਕ ਪੰਜ ਦੀ।
ਅੱਛਾ, ਨੰਬਰ ਬੋਲ ਦੇ ਤੇਰਾ।
ਸਤਾਨਵੇਂ ਸੌ ਚੁਰਾਨਵੇਂ ਪਝੱਤਰ ਛੇ ਚੁਤਾਲੀ ਵੀਰੇ।
ਲੈ ਸੱਜਣੋ ਦੋ ਦੰਦ ਕੱਟੀ ਆ, ਬਾਈ ਕਹਿੰਦਾ ਕਾਠ ਕੂਟ ਦਾ ਕੱਟੀ ਦਾ ਚੰਗਾ ਤੇ ਬਾਕੀ ਥਣ ਥੁਣ ਵੀ ਵਧੀਆ ਲੱਗਿਆ। ਕਹਿੰਦਾ ਲੱਖ ਤੋਂ ਦੇਣੀ ਪਰ ਲੱਖ ਤੋਂ ਕਹਿੰਦਾ ਬਾਹਰ ਹੀ ਹੈ। ਬਾਕੀ ਇਹਦੀ ਸਮਝ ਚ ਆਊਗੀ, ਕਰ ਲਿਓ ਸੱਜਣੋ ਬਾਈ ਨੂੰ ਫੋਨ। ਰੇਟ ਰੂਟ ਫੋਨ ਤੇ ਹੋ ਜਾਂਦਾ ਹੁੰਦਾ, ਤੇ ਬਾਈ ਕੋਲ ਜਾ ਕੇ ਤਸੱਲੀ ਕਰ ਲਿਓ ਦੋ ਟਾਈਮ ਚਾਰ ਟਾਈਮ, ਬਾਈ ਕਹਿੰਦਾ ਚੋ ਕੇ ਦੇਖ ਲਿਓ। ਲੈ ਸੱਜਣੋ ਧਨੌਲਾ ਮੰਡੀ ਦਿਖਾਉਣੇ ਆ ਤੁਹਾਨੂੰ ਇੱਕ ਐਨ ਪੂਰੀ ਬੰਬ ਝੋਟੀ ਜ਼ਬਰਦਸਤ। ਥੱਲਾ ਥੁੱਲਾ ਦੇਖ ਸਕਦੇ ਹੋ, ਹਵਾਨਾ ਹਵੂਨਾ ਤੇ ਥਣ ਥੁਣ ਵੀ ਐਨ ਸਿਰੇ ਵਾਲੀ ਲੱਗਿਆ, ਭਲਵਾਨਾਂ ਵਾਂਗੂ ਤੁਰਦੀ ਆ ਝੋਟੀ, ਐਨ ਫਸਿਆ ਪਿਆ ਹਵਾਨਾ। ਬਾ ਕਮਾ ਲਓ ਜੀ।
ਐ ਸੱਜਣੋ ਕਮੀ ਕੋਈ ਨਹੀਂ ਝੋਟੀ 'ਚ, ਕੱਦ ਵਿੱਡ ਵੀ ਬਾਹਲਾ ਤੇ ਲੰਬਾਈ ਲੰਬੂਈ ਤੇ ਹਵਾਨੇ ਹਵੂਨੇ ਵਾਲੇ ਤਾਂ ਐ ਸਮਝ ਲਓ ਕੰਡੀ ਕੱਢਦੀ ਜਾਂਦੀ ਐ। ਅਗਾਂਹ ਤੋਂ ਦੇਖ ਲਓ ਤੇ ਪਿਛਾਂਹ ਤੋਂ ਦੇਖ ਲਓ, ਇਧਰੋਂ ਹਵਾਨੇ ਦੀ ਚੜਾਈ ਚੜੂਈ ਦੇਖ ਸਕਦੇ ਹੋ। ਤੇ ਬਾਕੀ ਸੱਜਣੋ ਡਿਟੇਲ ਆਪਾਂ ਬਾਈ ਕੋਲ ਚੱਲ ਕੇ ਪੁੱਛਦੇ ਹਾਂ ਵੀ ਰੁਪਈਏ ਇਹਦੇ ਕਿੰਨੇ ਕੁ ਮੰਗਦਾ, ਕਿੰਨੇ ਕੁ ਦੀ ਦੇ ਦੂਗਾ ਝੋਟੀ।
ਕੀ ਮੰਗਿਆ ਖਾਲਸਾ?
ਲੈ ਇੱਥੇ ਦੇਖ ਸਕਦੇ ਹੋ ਦੋਸਤੋ ਹਵਾਨਾ, ਇੱਕ ਵਾਰ ਮੈਂ ਨੇੜਿਓਂ ਦਿਖਾ ਦੇਣਾ ਤੁਹਾਨੂੰ ਤੇ ਬਾਕੀ ਇਧਰੋਂ ਅੱਗੇ ਤੋਂ ਦਿਖਾ ਦੇਣਾ ਥਣ ਥਣ ਝੋਟੀ ਦਾ। ਤੇ ਬਾਕੀ ਡਿਟੇਲ ਪੁੱਛਦੇ ਬਾਈ, ਤੁਸੀਂ ਦੱਸੋ ਡਿਟੇਲ ਵੀ।
ਨਾ ਉਹ
ਆਣਾ ਕੱਢ ਆ ਜਾ ਇੱਧਰ। ਕਿਹੜਾ
ਹਾਂਜੀ ਬਾਪੂ ਜੀ, ਸਤਿ ਸ੍ਰੀ ਅਕਾਲ।
ਤੜਕੇ ਵਾਲਾ।
ਜਿਹੜਾ ਤੇਰੇ ਵਾਲਾ ਸੀਗਾ?
ਹਾਂ ਜੀ, ਸਤਿ ਸ੍ਰੀ ਅਕਾਲ।
ਨਾਮ ਦੱਸੋ ਜੀ ਕੀ ਆਪਣਾ, ਪਿੰਡ ਕਿਹੜਾ ਜੀ?
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ, ਭੈਣੀ ਜੱਸਾ ਜੀ।
ਇਹ ਕਿੰਨਵੇਂ ਸੂਏ ਝੋਟੀ ਆਪਣੀ?
ਦੂਜੇ ਸੂਏ ਆ ਬਾਈ।
ਕਿੰਨੇ ਕੁ ਦਿਨ ਹੋ ਗਏ ਜੀ ਸੂਈ ਨੂੰ?
ਇਹਨੂੰ ਅੱਜ ਬਾਈ ਚੌਵੀ ਪੱਚੀ ਦਿਨ ਹੋ ਗਏ।
ਦੁੱਧ ਕਿੰਨਾ ਕੁ ਤਿਆਰ ਆ ਜੀ ਹੁਣ?
ਸੋਲਾਂ ਲੀਟਰ ਤਿਆਰ ਆ ਹੁਣ।
ਸੋਲਾਂ ਤਿਆਰ ਆ ਜੀ। ਇਹਦਾ ਰੇਟ ਕੀ ਰਹੂਗਾ ਜੀ?
ਰੇਟ ਬਸ ਬਾਈ ਇੱਕ ਪੈਂਹਠ ਦੀ ਦੇ ਦੇਣੀ।
ਇੱਕ ਪੈਂਹਠ ਦੀ। ਨੰਬਰ ਦੱਸ ਦਿਓ ਜੀ ਆਪਣਾ।
ਨੰਬਰ ਲੈ ਲੈ, ਚੁਰਾਨਵੇਂ ਇੱਕ ਸੌ ਚੁਹੱਤਰ ਬਿਆਲੀ ਛੇ ਸੌ ਇੱਕੀ, ਚੁਰਾਨਵੇਂ ਇੱਕ ਸੌ ਚੁਹੱਤਰ ਬਿਆਲੀ ਛੇ ਸੌ ਇੱਕੀ।
ਹਾਂਜੀ, ਇੱਕ ਵਾਰੀ ਫਿਰ ਬੋਲੋ ਜੀ। ਹਾਂਜੀ, ਠੀਕ ਹੈ ਜੀ। ਬਾਈ ਝੋਟੀ ਚਲਾਈ ਦੁਬਾਰਾ ਇੱਕ ਵਾਰੀ
ਤੋਰ ਦਿਓ।
ਹੋਰ ਦੇ ਵੀ ਓਏ।
ਤੋਰੀ। ਲੈ ਸੱਜਣੋ ਦੂਜੇ ਸੂਏ ਝੋਟੀ ਆ, ਬਾਪੂ ਕਹਿੰਦਾ ਕੱਦ ਕਾਠ ਦੇਖ ਸਕਦੇ ਹੋ, ਹਵਾਨਾ ਹਵੂਨਾ ਦੇਖ ਸਕਦੇ ਹੋ, ਜਮੀ ਐਨ ਕੰਡੇ ਹੀ ਕੱਢਦੀ ਜਾਂਦੀ ਹੈ। ਕਿਸੇ ਪਾਸਿਓਂ ਦੋਸਤੋ ਕੋਈ ਕਮੀ ਨਹੀਂ ਝੋਟੀ 'ਚ। ਤੇ ਬਾਕੀ ਰੇਟ ਵੀ ਇਹਨਾਂ ਨੇ ਠੀਕ ਕਰਿਆ। ਤੇ ਬਾਕੀ ਰੇਟ ਕਰਨਾ ਸੱਜਣੋ ਤੁਹਾਡਾ ਫਰਜ਼ ਹੁੰਦਾ, ਵੀਡੀਓ ਦੇ ਮਾਧਿਅਮ ਰਾਹੀਂ ਜਾਨਵਰ ਦਾ ਇੱਕ ਆਈਡੀਆ ਮਿਲ ਜਾਂਦਾ। ਤੇ ਬਾਕੀ ਨੇੜ ਆ ਕੇ ਤਸੱਲੀ ਕਰਕੇ ਖਰੀਦਣ ਦਾ ਤੁਹਾਡਾ ਫਰਜ਼ ਆ। ਬਾ ਕਮਾਲ ਆ ਬਾਈ।
ਗੱਲਾਂ ਕਿਹੜੇ ਕਰੇ ਨੇ।